ਜਿਹੜਾ ਪਾਕਿਸਤਾਨ ਨੇ ਪੁੰਛ ਦੇ ਵਿੱਚ ਹਮਲਾ ਕੀਤਾ, ਉਹਦੇ ਵਿੱਚ ਨਾ ਤਾਂ ਕੋਈ ਅੱਤਵਾਦੀ ਸੀ, ਨਾ ਕੋਈ ਵੱਖਵਾਦੀ ਸੀ, ਉਹ ਸਾਰੇ ਲੋਕ ਆਮ ਜ਼ਿੰਦਗੀ ਬਸਰ ਕਰਨ ਵਾਲੇ ਲੋਕ ਸੀ। ਉਹਦੇ ਵਿੱਚ ਜਿੱਥੇ ਸਿੱਖ ਭਾਈਚਾਰੇ ਦੇ ਰਾਗੀ ਸ਼ਹੀਦ ਹੋਏ ਆ, ਉੱਥੇ ਗੀਤਾ ਭਵਨ 'ਤੇ ਵੀ ਹਮਲਾ ਹੋਇਆ, ਹਿੰਦੂ ਵੀ ਇਹ 'ਚ ਬਹੁਤ ਵੱਡੇ ਪੱਧਰ 'ਤੇ ਜ਼ਖਮੀ ਹੋਏ ਆ। ਉਹਨਾਂ ਦੀ ਫੌਜ ਜਿਹੜੇ ਇਸਲਾਮੀ ਲੋਕ ਨੇ ਮਸਜਿਦ 'ਤੇ ਹਮਲਾ ਕਰਦੀ ਹੈ ਅਤੇ ਉਹਦੇ ਵਿੱਚ ਤੁਸੀਂ ਦੇਖੋ ਵੀ ਇਸਲਾਮਿਕ ਲੋਕ ਕਿੰਨੇ ਜ਼ਖਮੀ ਹੋਏ ਆ, ਉਹ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ।
ਭਾਰਤ ਦੇ ਪ੍ਰਧਾਨ ਮੰਤਰੀ ਨੇ ਵਾਕਈ ਛਪੰਜਾ ਇੰਚ ਦੀ ਛਾਤੀ ਵਾਲੇ ਪ੍ਰਧਾਨ ਮੰਤਰੀ ਦਾ ਰੋਲ ਅਦਾ ਕੀਤਾ ਔਰ ਅਸੀਂ ਇਹਦੀ ਪ੍ਰਸ਼ੰਸਾ ਕਰਦੇ ਹਾਂ।
ਸਾਡੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਜਾਂ ਵਾਪਸੀ ਕਾਰਵਾਈ ਕੀਤੀ ਗਈ, ਉਹ ਵਾਪਸੀ ਕਾਰਵਾਈ ਤਾਂ ਸੀ ਵੀ ਉਹਨਾਂ ਨੇ ਸਾਡੇ ਨਿਰਦੋਸ਼ ਹਿੰਦੂਆਂ ਨੂੰ ਚੁਣ ਕੇ ਧਰਮ ਦੇ ਆਧਾਰ 'ਤੇ ਦਹਿਸ਼ਤਗਰਦਾਂ ਨੇ ਮੌਤ ਦੇ ਘਾਟ ਉਤਾਰਿਆ।
ਭਾਰਤੀ ਸੈਨਾ ਨੇ ਹਮਲਾ ਕੀਤਾ, ਉਹ ਜਿਹੜਾ ਬਹੁਤ ਸਟ੍ਰਿਕਟ ਸੀਗਾ, ਕਿਸੇ ਵੀ ਨਿਰਦੋਸ਼ ਲੋਕ ਦੇ ਉੱਤੇ ਹਮਲਾ ਨਹੀਂ ਹੋਇਆ।
ਉਹਨਾਂ ਦੀ ਨਿਸ਼ਾਨਦੇਹੀ ਕਰਕੇ ਵੀ ਕਿਹੜੇ ਕਿਹੜੇ ਦਹਿਸ਼ਤਗਰਦ ਕਿੱਥੇ ਕਿੱਥੇ ਪਾਕਿਸਤਾਨ ਦੀਆਂ ਬਿੱਲਾਂ 'ਚ ਲੁਕੇ ਆ, ਸਿਰਫ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਭਾਰਤ ਦੀ ਸੈਨਾ ਵੱਲੋਂ। ਪਰ ਇਹ ਕੱਟੜਪੰਥੀ ਜਿਹੜੀ ਪਾਕਿਸਤਾਨ ਲਗਾਤਾਰ ਦਿਖਾ ਰਿਹਾ ਜਾਂ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਸੀ ਵੀ ਅਸੀਂ ਬਹੁਤ ਵੱਡੇ ਮੁਸਲਮ ਹਮਾਇਤੀ ਹਾਂ, ਉਹ ਮੁਸਲਮ ਹਮਾਇਤੀ ਨਾ ਹੋ ਕੇ ਉਹਨੇ ਅੱਜ ਇਹ ਗੱਲ ਸਾਬਤ ਕਰਤੀ ਵੀ ਉਹ ਅੱਤਵਾਦੀ ਹਮਾਇਤੀ ਹੈ। ਆਪਣੀ ਭਾਰਤ ਦੀ ਸੈਨਾ ਨਾਲ, ਆਪਣੇ ਭਾਰਤ ਦੀ ਦੇਸ਼ ਦੀ ਸਰਕਾਰ ਨਾਲ ਤਨ ਮਨ ਧਨ ਤੋਂ ਬਿਲਕੁਲ ਸਵਾਸ ਸਵਾਸ ਸਰਕਾਰ ਦੇ ਨਾਲ ਖੜ੍ਹੇ ਹਾਂ।
ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਅੱਜ ਬੀਤੀ ਰਾਤ ਪਾਕਿਸਤਾਨ ਦੇ ਅੱਤਵਾਦੀਆਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਨੌ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹਾਲਾਂਕਿ ਕੁਝ ਥਾਵਾਂ ਦੇ ਉੱਤੇ ਪਾਕਿਸਤਾਨ ਆਰਮੀ ਦੇ ਵੱਲੋਂ ਵੀ ਸ਼ੈਲਿੰਗ ਕੀਤੀ ਗਈ। ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਅਤੇ ਉਸ ਦੇ ਨਾਲ ਗੀਤਾ ਭਵਨ ਤੇ ਮਸਜਿਦ ਦੇ ਉੱਤੇ ਵੀ ਸ਼ੈਲਿੰਗ ਹੋਈ ਆ, ਜਿਸ ਦੇ ਵਿੱਚ ਕੁਝ ਲੋਕ ਮਾਰੇ ਗਏ ਤੇ ਕੁਝ ਜ਼ਖਮੀ ਹੋਏ ਨੇ। ਇਸ ਪੂਰੀ ਕਾਰਵਾਈ ਦੇ ਉੱਤੇ ਬਹੁਤ ਸਾਰੇ ਪ੍ਰਤੀਕਰਮ ਆ ਰਹੇ ਨੇ, ਦੇਸ਼ ਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਬਿਆਨ ਆ ਰਹੇ ਨੇ। ਲੋਕਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸ਼ਲਾਘਾ ਕੀਤੀ ਜਾ ਰਹੀ ਹੈ, ਇੰਡੀਅਨ ਆਰਮੀ ਅਤੇ ਤਮਾਮ ਦੇਸ਼ ਦੀਆਂ ਫੋਰਸਸ ਦੀ ਵੀ ਸ਼ਲਾਘਾ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ। ਤੇ ਇਸ ਦੇ ਨਾਲ ਗੱਲ ਕੀਤੀ ਜਾਵੇ ਤਾਂ ਜਿਹੜਾ ਆਪਰੇਸ਼ਨ ਦਾ ਨਾਮ ਸਿੰਦੂਰ ਰੱਖਿਆ ਗਿਆ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਖਾਸ ਹੈ। ਗੱਲਬਾਤ ਕਰਦੇ ਹਾਂ, ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ। ਪਟਿਆਲਾ 'ਚ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਅਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਧਾਨ ਸਾਡੇ ਨਾਲ ਪਵਨ ਗੁਪਤਾ ਜੀ ਤੇ ਉਹਨਾਂ ਦੇ ਨਾਲ ਹੋਰ ਸਾਥੀ ਪਬਲਿਕ ਜਿਹੜੇ ਲੋਕ ਸਾਡੇ ਨਾਲ ਮੌਜੂਦ ਰਹਿਣਗੇ। ਇਹਨਾਂ ਦੇ ਨਾਲ ਜਾਣਦੇ ਹਾਂ ਕਿ ਇਸ ਕਾਰਵਾਈ ਤੋਂ ਇਹ ਕਿਵੇਂ ਦੇਖਦੇ ਆ, ਕਿੰਨੇ ਕੁ ਸੰਤੁਸ਼ਟ ਨੇ। ਤੁਸੀਂ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜੋ ਪ੍ਰਧਾਨ ਮੰਤਰੀ ਦੇ ਵੱਲੋਂ ਕੀਤੀ ਗਈ ਆ, ਜਿਸ ਤਰੀਕੇ ਦੇ ਨਾਲ ਰਾਤ ਸਟ੍ਰਾਈਕ ਹੋਈ ਆ, ਇਹ ਸਾਰੀ ਕਾਰਵਾਈ ਨੂੰ ਤੁਹਾਡਾ ਕੀ ਰਿਵਿਊ ਹੈ ਜੀ?
ਸਭ ਤੋਂ ਪਹਿਲਾਂ ਭਾਰਤ ਮਾਤਾ ਕੀ, ਭਾਰਤੀ ਸੈਨਾ ਭਾਰਤੀ ਸੈਨਾ।
ਜੈ, ਜਿੰਦਾਬਾਦ, ਜਿੰਦਾਬਾਦ।
ਸਭ ਤੋਂ ਪਹਿਲਾਂ ਜਿਹੜੀ ਇਹ ਕਾਰਵਾਈ ਹੋਈ ਹੈ ਪਹਿਲਗਾਮ ਦੇ ਵਿੱਚ, ਜਿਹੜੇ ਨਿਰਦੋਸ਼ ਹਿੰਦੂਆਂ ਦੀ ਹੱਤਿਆ ਕੀਤੀ ਗਈ, ਔਰ ਧਰਮ ਪੁੱਛ ਕੇ ਪਾਕਿਸਤਾਨੀ ਕੱਟੜਪੰਥੀ ਲੋਕਾਂ ਨੇ ਆ ਕੇ ਹੱਤਿਆ ਕੀਤੀ। ਉਹਦੀ ਜਿਹੜੀ ਇਹ ਲੋਕਾਂ ਦੇ ਵਿੱਚ ਭਾਵਨਾ ਸੀ ਕਿ ਇਹਦਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀਗਾ। ਔਰ ਜਿਵੇਂ ਜਿਵੇਂ ਦਿਨ ਬੀਤ ਰਹੇ ਸੀ, ਹਿੰਦੁਸਤਾਨ ਦੀ ਜਨਤਾ ਦੇ ਵਿੱਚ ਗੁੱਸਾ ਵੱਧ ਰਿਹਾ ਸੀਗਾ ਔਰ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਇਹ ਤਵੱਕੋ ਸੀ ਕਿ ਪਾਕਿਸਤਾਨ ਦੇ ਇਹ ਜਿਹੜੇ ਕੱਟੜਪੰਥੀ ਮੁਸਲਿਮ ਆਤੰਕਵਾਦੀ ਹੈ, ਇਹਨਾਂ ਦੇ ਉੱਤੇ ਹਮਲੇ ਕੀਤੇ ਜਾਣ। ਰਾਤ ਨੂੰ ਜਿਹੜੀ ਸਰਜੀਕਲ ਸਟ੍ਰਾਈਕ ਕਰਕੇ ਜਿਹੜਾ ਭਾਰਤੀ ਸੈਨਾ ਨੇ ਕਾਰਵਾਈ ਕੀਤੀ ਹੈ, ਉਹਦੀ ਅਸੀਂ ਸਾਰੇ ਬਹੁਤ ਸ਼ਲਾਘਾ ਕਰਦੇ ਹਾਂ। ਔਰ ਭਾਰਤ ਦੇ ਪ੍ਰਧਾਨ ਮੰਤਰੀ ਨੇ ਵਾਕਈ ਛਪੰਜਾ ਇੰਚ ਦੀ ਛਾਤੀ ਵਾਲੇ ਪ੍ਰਧਾਨ ਮੰਤਰੀ ਦਾ ਰੋਲ ਅਦਾ ਕੀਤਾ ਔਰ ਅਸੀਂ ਇਹਦੀ ਪ੍ਰਸ਼ੰਸਾ ਕਰਦੇ ਹਾਂ। ਪੂਰਾ ਭਾਰਤ ਇਕਜੁੱਟ ਹੋ ਕੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ, ਜਿਹੜਾ ਹਿੰਦੁਸਤਾਨੀ ਨਾਗਰਿਕ ਹੈ, ਜਿਹਦੇ ਮਨਾਂ ਦੇ ਵਿੱਚ ਗੁੱਸਾ ਸੀਗਾ, ਉਹ ਇਸ ਸਾਰੇ ਮਾਮਲੇ ਦੇ ਉੱਤੇ ਬਹੁਤ ਖੁਸ਼ ਹੈ। ਔਰ ਇਹ ਜਿਹੜਾ ਭਾਰਤੀ ਸੈਨਾ ਨੇ ਹਮਲਾ ਕੀਤਾ, ਉਹ ਜਿਹੜਾ ਬਹੁਤ ਸਟ੍ਰਿਕਟ ਸੀਗਾ, ਕਿਸੇ ਵੀ ਨਿਰਦੋਸ਼ ਲੋਕ ਦੇ ਉੱਤੇ ਹਮਲਾ ਨਹੀਂ ਹੋਇਆ। ਜਿਹੜੇ ਅੱਤਵਾਦੀਆਂ ਦੇ ਪਨਾਹਗਾਹ ਸੀ, ਅੱਤਵਾਦੀਆਂ ਦੇ ਜਿਹੜੇ ਟਿਕਾਣੇ ਸੀਗੇ, ਉਹਨਾਂ ਨੂੰ ਚੁਣ ਚੁਣ ਕੇ ਹਮਲਾ ਕੀਤਾ। ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਮੁੱਖ ਹੋਣ ਦੇ ਨਾਤੇ ਹੁਣ ਸਰਕਾਰ ਤੋਂ ਮੰਗ ਕਰੂੰਗਾ ਕਿ ਜੇ ਇਹ ਹੁਣ ਹਮਲੇ ਸ਼ੁਰੂ ਹੋ ਗਏ ਤੇ ਘੱਟੋ ਘੱਟ ਪਾਕਿਸਤਾਨ ਨੂੰ ਉਹਦੀ ਔਕਾਤ ਸਮਝਾਈ ਜਾਣੀ ਚਾਹੀਦੀ ਹੈ ਔਰ ਪਾਕਿਸਤਾਨ ਦੀ ਇੰਨੀ ਕੁ ਜ਼ਿਆਦਾ ਕਮਰ ਤੋੜ ਦਿੱਤੀ ਜਾਏ ਤਾਂ ਕਿ ਉਹ ਭਵਿੱਖ 'ਚ ਕਿਸੇ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਅੱਤਵਾਦੀ ਘਟਨਾ ਕਰਨ ਤੋਂ ਸੌ ਵਾਰ ਸੋਚੇ।
ਪੰਡਤ ਜੀ, ਤੁਸੀਂ ਇਸ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਅੱਜ ਪਾਕਿਸਤਾਨੀ ਮਿਲਟਰੀ ਦੇ ਵੱਲੋਂ ਜੋ ਜੰਮੂ ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਜੋ ਸ਼ੈਲਿੰਗ ਹੋਈ ਆ, ਉਸ ਦੇ ਵਿੱਚ ਗੀਤਾ ਭਵਨ ਮਸਜਿਦ ਤੇ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਸ਼ੈਲਿੰਗ ਡਿੱਗੀ ਆ, ਜਿਸ ਦੇ ਵਿੱਚ ਕੁਝ ਲੋਕ ਜ਼ਖਮੀ ਵੀ ਹੋਏ ਆ ਤੇ ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਆ ਕਿ ਮੌਤ ਤੱਕ ਵੀ ਤਿੰਨ ਸਿੱਖਾਂ ਦੀ ਹੋ ਗਈ, ਹਾਲਾਂਕਿ ਹੋਰ ਹਜੇ ਇਨਫੋਰਮੇਸ਼ਨ ਆਉਣੀ ਬਾਕੀ ਹੈ।
ਦੇਖੋ, ਸਭ ਤੋਂ ਪਹਿਲਾਂ ਜੈ ਮਾਈ ਜੈ ਮਹਾਕਾਲ। ਭਾਰਤ ਦਾ ਪ੍ਰਧਾਨ ਮੰਤਰੀ ਅੱਜ ਜਿਹੜੀ ਕੁਰਸੀ ਤੇ ਵਿਰਾਜਮਾਨ ਹੈ ਸ਼੍ਰੀ ਨਰਿੰਦਰ ਮੋਦੀ, ਤੇ ਸਾਡੇ ਤਿੰਨੇ ਜਰਨਲ ਜਿਹੜੇ ਭਾਰਤ ਦੀਆਂ ਤਿੰਨੇ ਸੈਨਾਵਾਂ ਦਾ ਨੇਤਰਤਵ ਕਰ ਰਹੇ ਆ, ਉਹਨਾਂ ਦਾ ਜਿਹੜਾ ਕਾਰਨਾਮਾ ਕੱਲ੍ਹ ਦਾ ਕਾਰਗੁਜ਼ਾਰੀ ਹੈ ਉਹ ਅਤੀ ਸ਼ਲਾਘਾਯੋਗ ਸੀ। ਸਾਡੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਜਾਂ ਵਾਪਸੀ ਕਾਰਵਾਈ ਕੀਤੀ ਗਈ, ਉਹ ਵਾਪਸੀ ਕਾਰਵਾਈ ਤਾਂ ਸੀ ਵੀ ਉਹਨਾਂ ਨੇ ਸਾਡੇ ਨਿਰਦੋਸ਼ ਹਿੰਦੂਆਂ ਨੂੰ ਚੁਣ ਕੇ ਧਰਮ ਦੇ ਆਧਾਰ ਤੇ ਦਹਿਸ਼ਤਗਰਦਾਂ ਨੇ ਮੌਤ ਦੇ ਘਾਟ ਉਤਾਰਿਆ। ਅਸੀਂ ਵੀ ਦਹਿਸ਼ਤਗਰਦਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਵੀ ਕਿਹੜੇ-ਕਿਹੜੇ ਦਹਿਸ਼ਤਗਰਦ ਕਿੱਥੇ-ਕਿੱਥੇ ਪਾਕਿਸਤਾਨ ਦੀਆਂ ਬਿੱਲਾਂ 'ਚ ਲੁਕੇ ਆ, ਸਿਰਫ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਭਾਰਤ ਦੀ ਸੈਨਾ ਵੱਲੋਂ, ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ, ਡਿਫੈਂਸ ਤੇ ਰੱਖਿਆ ਵਿਭਾਗ ਵੱਲੋਂ। ਪਰ ਉਸ ਦੇ ਉਲਟ ਪਾਕਿਸਤਾਨ ਜਿਹੜੀਆਂ ਕਰੂਰ ਹਰਕਤਾਂ ਸ਼ੁਰੂ ਤੋਂ ਕਰਦਾ ਆਇਆ, ਨਾਪਾਕ ਹਰਕਤਾਂ ਨੂੰ ਜਿਹੜੀਆਂ ਨੇ ਅੰਜਾਮ ਦਿੰਦਾ ਆਇਆ। ਭਾਰਤ ਜਿਹੜਾ ਪਾਕਿਸਤਾਨ ਨੇ ਪੁੰਛ ਦੇ ਵਿੱਚ ਹਮਲਾ ਕੀਤਾ, ਉਹਦੇ ਵਿੱਚ ਨਾ ਤਾਂ ਕੋਈ ਅੱਤਵਾਦੀ ਸੀ, ਨਾ ਕੋਈ ਵੱਖਵਾਦੀ ਸੀ, ਉਹ ਸਾਰੇ ਲੋਕ ਆਮ ਜ਼ਿੰਦਗੀ ਬਸਰ ਕਰਨ ਵਾਲੇ ਲੋਕ ਸੀ। ਉਹਦੇ ਵਿੱਚ ਜਿੱਥੇ ਸਿੱਖ ਭਾਈਚਾਰੇ ਦੇ ਰਾਗੀ ਸ਼ਹੀਦ ਹੋਏ ਆ, ਉੱਥੇ ਗੀਤਾ ਭਵਨ ਤੇ ਵੀ ਹਮਲਾ ਹੋਇਆ, ਹਿੰਦੂ ਵੀ ਇਹ 'ਚ ਬਹੁਤ ਵੱਡੇ ਪੱਧਰ ਤੇ ਜ਼ਖਮੀ ਹੋਏ ਆ। ਪਰ ਇੱਕ ਚੀਜ਼ ਦੇਖਣ ਵਾਲੀ ਹੈ, ਉਹ ਆਪਣੇ ਆਪ ਨੂੰ ਇਸਲਾਮ ਦਾ ਬਹੁਤ ਵੱਡਾ ਰਕਸ਼ਕ ਕਹਿੰਦਾ ਪਾਕਿਸਤਾਨ, ਆਪਣੇ ਆਪ ਨੂੰ ਇਸਲਾਮਿਕ ਕੰਟਰੀ ਕਹਿੰਦਾ। ਉਹਨਾਂ ਦੀ ਫੌਜ ਜਿਹੜੇ ਇਸਲਾਮੀ ਲੋਕ ਨੇ ਮਸਜਿਦ ਤੇ ਹਮਲਾ ਕਰਦੀ ਹੈ ਤੇ ਉਹਦੇ ਵਿੱਚ ਤੁਸੀਂ ਦੇਖੋ ਵੀ ਇਸਲਾਮਿਕ ਲੋਕ ਕਿੰਨੇ ਜ਼ਖਮੀ ਹੋਏ ਆ। ਉਹ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਵੀ ਕਿੰਨੇ ਕੁ ਜਿਹੜੇ ਵਿਚਾਰੇ ਮੌਲਵੀ ਆ, ਉੱਥੇ ਨਮਾਜ਼ ਅਦਾ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਵੀ ਉਸੇ ਪ੍ਰਕਾਰ ਹਸਪੀਟਲਾਂ 'ਚ ਦਾਖਲ ਕਰਾਇਆ ਜਾ ਰਿਹਾ, ਉਹਨਾਂ ਦੇ ਉੱਤੇ ਵੀ ਤਾਂ ਅਟੈਕ ਹੋਇਆ। ਪਰ ਇਹ ਕੱਟੜਪੰਥੀ ਜਿਹੜੀ ਪਾਕਿਸਤਾਨ ਲਗਾਤਾਰ ਦਿਖਾ ਰਿਹਾ ਜਾਂ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਸੀ ਵੀ ਅਸੀਂ ਬਹੁਤ ਵੱਡੇ ਮੁਸਲਮ ਹਮਾਇਤੀ ਹਾਂ, ਉਹ ਮੁਸਲਮ ਹਮਾਇਤੀ ਨਾ ਹੋ ਕੇ ਉਹਨੇ ਅੱਜ ਇਹ ਗੱਲ ਸਾਬਤ ਕਰਤੀ ਵੀ ਉਹ ਅੱਤਵਾਦੀ ਹਮਾਇਤੀ ਹੈ, ਕਿਉਂਕਿ ਭਾਰਤ ਦਾ ਹਮਲਾ ਅੱਤਵਾਦੀਆਂ ਤੇ ਸੀ, ਨਾ ਕਿ ਪਾਕਿਸਤਾਨ ਦੇ ਆਪ ਅਮਾਮ ਤੇ, ਨਾ ਕਿਸੇ ਪਾਕਿਸਤਾਨੀ ਨਾਗਰਿਕ ਤੇ ਸੀ, ਨਾ ਹੀ ਕਿਸੇ ਮੁਸਲਿਮ ਤੇ ਸੀ ਜਿਹੜਾ ਨਿਰਦੋਸ਼ ਹੈ। ਸਿਰਫ ਅੱਤਵਾਦੀਆਂ ਦੇ ਹਮਲਾ ਸੀ। ਅੱਤਵਾਦੀਆਂ ਦੇ ਹਮਲੇ ਦੇ ਜਵਾਬ ਦੇ ਵਿੱਚ ਜਿਹੜੀ ਉਹਨੇ ਭਾਰਤੀ ਨਿਰਦੋਸ਼ ਵਿਅਕਤੀਆਂ ਤੇ ਕਾਰਵਾਈ ਕੀਤੀ ਹੈ, ਮੈਂ ਸ਼੍ਰੀ ਹਿੰਦੂ ਤਖਤ ਪ੍ਰਮੁੱਖ ਹੋਣ ਦੇ ਨਾਤੇ ਇੱਕ ਮੰਗ ਕਰੂੰਗਾ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ, ਵੀ ਇਹ ਕੰਮ ਇੱਥੇ ਨਹੀਂ ਰੁਕਣਾ ਚਾਹੀਦਾ। ਹੁਣ ਪਾਕਿਸਤਾਨ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਤੋੜ ਦੇਣੀ ਚਾਹੀਦੀ ਹੈ, ਤਾਂ ਜੋ ਇਹ ਵਿਸ਼ਵ ਪੱਧਰ ਤੇ ਜਿਹੜਾ ਦਹਿਸ਼ਤਗਰਦਾਂ ਨੂੰ ਪਨਾਹ ਦਿੰਦਾ, ਚਾਹੇ ਉਹ ਅਮਰੀਕਾ ਟਾਵਰ ਹਮਲੇ ਵਾਲੇ ਹੋਣ, ਚਾਹੇ ਭਾਰਤੀ ਪਹਿਲਗਾਮ ਹਮਲੇ ਵਾਲੇ ਹੋਣ, ਚਾਹੇ ਉਹ ਭਾਰਤੀ ਸੈਨਾ ਤੇ ਹਮਲੇ ਵਾਲੇ ਹੋਣ, ਹਰ ਦੇਸ਼ ਨਾਲ ਜਿਹੜੀ ਦ ਅੱਤਵਾਦੀ ਦਹਿਸ਼ਤਗਰਦਾਂ ਦੀ ਸਾਂਝ ਹੈ ਉਹ ਇਕੱਲੇ ਵਿਸ਼ਵ ਦੇ ਵਿੱਚ ਪਾਕਿਸਤਾਨ ਨਾਲ ਹੈ। ਅਤੇ ਪਾਕਿਸਤਾਨ ਨੂੰ ਨਕਸ਼ੇ ਤੋਂ ਜਿਹੜਾ ਸਮਾਪਤ ਕਰਕੇ, ਜਿਵੇਂ ਪਹਿਲਾਂ ਬੰਗਲਾਦੇਸ਼ ਬਣਿਆ ਸੀ, ਹੁਣ ਕੋਈ ਨਾ ਕੋਈ ਇੱਕ ਨਵੇਂ ਦੇਸ਼ ਨੂੰ ਜਨਮ ਦੇ ਕੇ ਪਾਕਿਸਤਾਨ ਦੀ ਸਮਾਪਤੀ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ। ਆਪਣੀ ਭਾਰਤ ਦੀ ਸੈਨਾ ਨਾਲ, ਆਪਣੇ ਭਾਰਤੀ ਦੇਸ਼ ਦੀ ਸਰਕਾਰ ਨਾਲ ਤਨ ਮਨ ਧਨ ਤੋਂ ਬਿਲਕੁਲ ਸਵਾਸ ਸਵਾਸ ਸਰਕਾਰ ਦੇ ਨਾਲ ਖੜ੍ਹੇ ਹਾਂ, ਤਾਂ ਜੋ ਭਾਰਤ ਮਾਤਾ ਕੀ ਜੈ ਦਾ ਜਿਹੜਾ ਤੇ ਤਿਰੰਗਾ ਝੰਡਾ ਉਹ ਬੁਲੰਦ ਰਹਿ ਸਕੇ, ਸਾਡੇ ਭਾਰਤ ਦੀ ਜਿਹੜੀ ਆਰਮੀ ਹੈ ਉਹਦੇ ਹੌਸਲੇ ਬੁਲੰਦ ਰਹਿ ਸਕਣ।
ਭਾਜੀ, ਤੁਹਾਡਾ ਕੀ ਇਸ ਦੇ ਉੱਤੇ ਨਜ਼ਰੀਆ ਹੈਗਾ? ਤੁਸੀਂ ਇਸ ਪੂਰੇ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕੱਲ੍ਹ ਰਾਤ ਜਿਹੜੀ ਸਰਜੀਕਲ ਸਟ੍ਰਾਈਕ ਹੋਈ ਹੈ, ਇਹ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਅਸੀਂ ਪੂਰਨ ਸਹਿਯੋਗ ਕਰਦੇ ਹਾਂ ਕੇਂਦਰ ਸਰਕਾਰ ਦਾ, ਭਾਰਤ ਦੀ ਮਿਲਟਰੀ ਦਾ। ਇਹ ਦੇਰ ਨਾਲ ਕੀਤੀ ਹੋਈ ਇੱਕ ਬਹੁਤ ਸਹੀ ਕਾਰਵਾਈ ਹੈ, ਸਹੀ ਇਹ ਫੈਸਲਾ ਸੀਗਾ। ਅਸੀਂ ਤਾਂ ਇਹ ਚਾਹੁੰਦੇ ਸੀ ਕਿ ਇਹ ਜਿਹੜੀ ਲੜਾਈ ਹੈਗੀ ਹੈ, ਇੱਕ ਸਰਜੀਕਲ ਸਟ੍ਰਾਈਕ ਨਾ ਹੋ ਕੇ ਸਿੱਧਾ ਪਾਕਿਸਤਾਨ 'ਤੇ ਅਟੈਕ ਹੋਣਾ ਚਾਹੀਦਾ ਸੀ। ਇਹ ਨੌ ਟਿਕਾਣੇ ਨਹੀਂ ਹੈ ਪਾਕਿਸਤਾਨ ਦੇ ਅੰਦਰ, ਨੱਬੇ ਹੋਰ ਟਿਕਾਣੇ ਵੀ ਹੈ ਜਿੱਥੇ ਆਤੰਕਵਾਦੀ ਪਲ ਰਹੇ ਹੈ। ਇਹਨਾਂ ਦਾ ਸਰਗਨਾ ਜਿਹੜਾ ਅਜ਼ਹਰ ਮੌਜੂਦ ਹੈ, ਹਜੇ ਵੀ ਜਿੰਦਾ ਬਚਿਆ ਹੋਇਆ। ਲਸ਼ਕਰ ਤੋਇਬਾ ਦੇ ਜਿਹੜੇ ਸਰਗਨਾ ਉਹ ਵੀ ਉੱਥੇ ਪਾਕਿਸਤਾਨ ਦੇ ਵਿੱਚ ਸ਼ਰਨੇ ਹੋਏ ਆ। ਇਹਨਾਂ ਸਾਰਿਆਂ ਨੂੰ ਇਹ ਇਹ ਜਿਹੜੀ ਲੜਾਈ ਹੈ ਇੱਥੇ ਹੀ ਖਤਮ ਨਹੀਂ ਹੋਣੀ ਚਾਹੀਦੀ ਜਦ ਤੱਕ ਇਹਨਾਂ ਸਾਰਿਆਂ ਦਾ ਸਰਬਨਾਸ਼ ਨਹੀਂ ਹੋ ਜਾਂਦਾ, ਜਿਨ੍ਹਾਂ ਨੇ ਸਾਡੇ ਹਿੰਦੁਸਤਾਨੀਆਂ ਦੇ ਉੱਪਰ ਹਫ਼ਤਾ ਹਫ਼ਤਾ ਪਹਿਲਾਂ ਜਿਨ੍ਹਾਂ ਦੇ ਵਿਆਹ ਹੋਏ ਸੀ ਉਹਨਾਂ ਦੇ ਸੁਹਾਗ ਉਜਾੜ ਦਿੱਤੇ। ਆਪਰੇਸ਼ਨ ਸਿੰਦੂਰ ਜਿਹੜਾ ਨਾਮ ਰੱਖਿਆ ਗਿਆ ਇਹਦਾ ਬਹੁਤ ਪੁਰਜ਼ੋਰ ਮੈਂ ਅਸੀਂ ਸਮਰਥਨ ਕਰਦੇ ਹਾਂ, ਕਿਉਂਕਿ ਸਿੰਦੂਰ ਸਾਡੀ ਮਾਤਾਵਾਂ ਭੈਣਾਂ ਦਾ ਸਿੰਦੂਰ ਇਹਨਾਂ ਨੇ ਮਿਟਾਇਆ ਔਰ ਆਪਰੇਸ਼ਨ ਸਿੰਦੂਰ ਕਰਕੇ ਹੀ ਇਹਨਾਂ ਦੇ ਜਿਹੜੀ ਹੈ ਤਬਾਹੀ ਜਿਹੜੀ ਹੈ ਸਾਡੀ ਸੈਨਾ ਨੇ ਕੱਲ੍ਹ ਜਿਹੜੀ ਲਿਆਤੀ ਹੈ, ਉਹ ਇੱਕ ਟੇਲਰ ਸੀਗਾ, ਇਹ ਜੇ ਸ਼ੁਰੂਆਤ ਭਰ ਹੈਗੀ ਹੈ। ਅਸੀਂ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਮੰਗ ਕਰਦੇ ਹਾਂ ਕਿ ਇਹ ਯੁੱਧ ਜਿਹੜਾ ਹੈ ਇਹ ਇੱਥੇ ਹੀ ਰੁਕਣਾ ਨਹੀਂ ਚਾਹੀਦਾ ਜਦ ਤੱਕ ਜੈਸ਼ ਏ ਮੁਹੰਮਦ ਦੇ ਸਾਰੇ ਸਰਗਨਾ, ਲਸ਼ਕਰ ਏ ਤੋਇਬਾ ਦੇ ਸਾਰੇ ਅੱਤਵਾਦੀ ਨਹੀਂ ਮਾਰ ਦਿੱਤੇ ਜਾਂਦੇ ਟਾਰਗੇਟ ਕਰਕੇ।
ਤਾਂ ਤਦ ਤੱਕ ਇਹ ਯੁੱਧ ਜਾਰੀ ਰਹਿਣਾ ਚਾਹੀਦਾ। ਅਸੀਂ ਅੱਜ ਸਾਰੇ ਹਿੰਦੂ ਸੰਗਠਨ ਇੱਥੇ ਇਕੱਠੇ ਹੋ ਕੇ ਬੈਠਕ ਕਰੀ ਹੈ। ਮੋਦੀ ਜੀ ਨੂੰ ਆਸ਼ਵਾਸਨ ਦਿੰਦੇ ਹਾਂ, ਕੇਂਦਰ ਸਰਕਾਰ ਨੂੰ ਆਸ਼ਵਾਸਨ ਦਿੰਦੇ ਕਿ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਸੰਗਠਨਾਂ ਵੱਲੋਂ ਜਿੱਥੇ ਵੀ ਸਾਡੀ ਸੇਵਾ ਲਾਈ ਜਾਏਗੀ, ਅਸੀਂ ਆਪਣੇ ਸਾਰੇ ਵਰਕਰਾਂ ਨੂੰ ਹਾਈ ਅਲਰਟ 'ਤੇ ਕਰ ਦਿੱਤਾ ਵੀ ਜਦੋਂ ਵੀ ਸਾਨੂੰ ਲੋੜ ਪਏਗੀ ਅਸੀਂ ਸਾਰਿਆਂ ਨੂੰ ਬੁਲਾ ਕੇ, ਚਾਹੇ ਉਹ ਹਸਪਤਾਲਾਂ ਦੇ ਵਿੱਚ ਸਾਡੀ ਸੇਵਾ ਲਾਈ ਜਾਵੇ, ਚਾਹੇ ਉਹ ਲੰਗਰ ਪਹੁੰਚਾਉਣ ਦੀ ਸਾਡੀ ਸੇਵਾ ਲਾਈ ਜਾਵੇ, ਚਾਹੇ ਬਾਰਡਰ ਪਾਰ ਸਾਡੀ ਸੇਵਾ ਲਾਈ ਜਾਵੇ, ਉਹ ਸੇਵਾ ਨਿਭਾਉਣ ਲਈ ਅਸੀਂ ਹਰ ਟਾਈਮ ਤਿਆਰ ਹੈ। ਸਾਡਾ ਤਿਰੰਗਾ ਬੁਲੰਦ ਰਹੇਗਾ, ਹਮੇਸ਼ਾ ਬੁਲੰਦ ਰਿਹਾ। ਹੁਣ ਵੀ ਸਾਨੂੰ ਪੂਰੀ ਉਮੀਦ ਹੈ ਕਿ ਪਾਕਿਸਤਾਨ 'ਤੇ ਬਹੁਤ ਵੱਡੀ ਜਿੱਤ ਜਿਹੜੀ ਹੈ ਹਿੰਦੁਸਤਾਨ ਦੀ ਸੈਨਾ ਵੱਲੋਂ ਕੀਤੀ ਜਾਏਗੀ।
ਜੀ, ਪਾਕਿਸਤਾਨ ਮਿਨਿਸਟਰਾਂ ਦੇ ਬਿਆਨ ਆ ਰਹੇ ਆ, ਉਹ ਕਹਿੰਦੇ ਕਿ ਜੇਕਰ ਭਾਰਤ ਆਪਣਾ ਆਪਰੇਸ਼ਨ ਰੋਕ ਦਿੰਦਾ ਤਾਂ ਅਸੀਂ ਵੀ ਆਪਣਾ ਕਾਰਵਾਈ ਰੋਕ ਦੇਵਾਂਗੇ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਇੰਜ ਲੱਗ ਰਿਹਾ ਕਿ ਪਾਕਿਸਤਾਨ ਡਰ ਚੁੱਕਿਆ ਹੈਗਾ ਭਾਰਤ ਦੀ ਕਾਰਵਾਈ ਤੋਂ। ਜੰਗ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ? ਕਿ ਜੰਗ ਇਸ ਮਸਲੇ ਦਾ ਹੱਲ ਹੈ?
ਇਸ ਮਸਲੇ ਦਾ ਹੱਲ ਸਿਰਫ ਔਰ ਸਿਰਫ ਜੰਗ ਹੈ, ਕਿਉਂਕਿ ਪਾਕਿਸਤਾਨ, ਮੇਰੀ ਉਮਰ ਪਝੱਤਰ ਸਾਲ ਹੈ, ਮੈਂ ਪਝੱਤਰ ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਕਦੇ ਵੀ ਕਹਿੰਦਾ ਕੁਛ ਹੈ ਔਰ ਕਰਦਾ ਕੁਛ ਹੈ, ਦਿਖਾਉਂਦੇ ਹੋਰ ਨੇ। ਅਗਰ ਇਹਨਾਂ ਦੇ ਅੰਦਰ ਇਹੋ ਜਿਹਾ ਜਜ਼ਬਾ ਨਾ ਹੁੰਦਾ ਤਾਂ ਬੰਗਲਾਦੇਸ਼ ਨਹੀਂ ਬਣਦਾ ਸੀ। ਇਹਨਾਂ ਦੇ ਕਰਕੇ ਹੀ ਬੰਗਲਾਦੇਸ਼ ਬਣਿਆ, ਇਹਨਾਂ ਦੇ ਕਰਕੇ ਹੀ ਕੋਈ ਕੁਝ ਕਹੀ ਜਾਓ, ਤਿੰਨੋਂ ਜਰਨੈਲ ਮੋਦੀ ਸਾਹਿਬ, ਅਜੀਤ ਡੋਵਾਲ, ਅਮਿਤ ਸ਼ਾਹ, ਇਹ ਕੋਈ ਛੋਟੀਆਂ ਹਸਤੀਆਂ ਨਹੀਂ। ਜੇ ਇਹ ਸਪੈਸ਼ਲਾਂ ਮੀਟਿੰਗਾਂ ਕਰ ਰਹੇ ਨੇ, ਉਹਦਾ ਕੋਈ ਨਾ ਕੋਈ ਸਿੱਟਾ ਮਕਬੂਜਾ ਕਸ਼ਮੀਰ ਜਿਹੜਾ ਹੈ ਉਹ ਇਹ ਹਾਸਲ ਕਰਕੇ ਹਟਣਗੇ, ਚਾਹੇ ਇਹਨਾਂ ਲਈ ਕੁਛ ਵੀ ਇਹਨਾਂ ਨੂੰ ਅਮਰੀਕਾ ਨੂੰ ਵੀ ਨਾਰਾਜ਼ ਕਰਨਾ ਪਵੇ ਜਾਂ ਕੁਛ ਵੀ ਕਰਨਾ ਪਵੇ, ਇਹ ਕਰਨਗੇ ਔਰ ਇਹ ਕਰਨਾ ਚਾਹੀਦਾ ਵੀ ਹੈ ਇਹਨਾਂ ਨੂੰ।
ਪਰ ਜੇ ਜੰਗ ਦੇ ਹਾਲਾਤ ਬਣਦੇ ਆ ਤਾਂ ਕਹਿੰਦੇ ਆਮ ਪਬਲਿਕ ਦਾ ਨੁਕਸਾਨ ਬਹੁਤ ਹੁੰਦਾ ਗਾ। ਤੁਸੀਂ ਉਮਰ ਵੱਡੀ ਆ ਤੁਹਾਡੀ, ਤੁਸੀਂ ਇਕਾਹਠ ਦੀ ਜਿਹੜੀ ਪੈਂਹਠ ਦੀ ਤੇ ਇਕਹੱਤਰ ਦੀ ਲੜਾਈ ਸੀ, ਤੁਸੀਂ ਉਹ ਵੀ ਦੇਖਿਆ ਹੋਣਗੀਆਂ। ਉਸ ਸਮੇਂ ਜੇਕਰ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ ਨਾ, ਬਾਰਡਰ ਏਰੀਏ 'ਚ, ਲੋਕ ਕਹਿੰਦੇ ਆ ਕਿ ਇਹਦੇ ਨਾਲ ਅਸੀਂ ਹਜੇ ਤੱਕ ਬਹਾਲ ਨਹੀਂ ਹੋਏ ਉਸ ਸਮੇਂ ਦੇ ਲੈ ਕੇ, ਪਰ ਜੇ ਦੁਬਾਰੇ ਜੰਗ ਲੱਗੀ ਤਾਂ ਫਿਰ ਖਤਮ ਹੀ ਹੋ ਜਾਵਾਂਗੇ।
ਇੱਕ ਚੀਜ਼ ਹੈ ਕਿ ਜੇ ਕੋਈ ਸੱਟ ਲੱਗਦੀ ਹੈ ਤਾਂ ਉਹ ਸੱਟ ਬਹੁਤ ਦੇਰ ਤੱਕ ਰੜਕਦੀ ਰਹਿੰਦੀ ਹੈ। ਇਹ ਲੜਾਈ ਜਿਹੜੀ ਹੈ ਪੈਂਹਠ ਦੀ ਔਰ ਇਕਹੱਤਰ ਦੀ, ਅਸੀਂ ਮੌਕ ਡਰਿੱਲਾਂ ਦੇਖੀਆਂ, ਉਸ ਵਕਤ ਸਭ ਕੁਝ ਦੇਖਿਆ। ਇਹ ਲੜਾਈ ਜ਼ਰੂਰੀ ਇਸ ਕਰਕੇ ਬਣ ਗਈ, ਪਾਕਿਸਤਾਨ ਦੇ ਅੰਦਰ ਲੋਕ ਭੁੱਖੇ ਮਰ ਰਹੇ ਆ, ਉਹ ਅੰਦਰੋਂ ਹੋਲੋ ਹੋਇਆ ਵਾ, ਖਾਲੀ ਹੋਇਆ ਵਾ ਹੈ। ਇਹ ਪਾਕਿਸਤਾਨ ਦੀ ਮਜਬੂਰੀ ਹੈ ਲੜਾਈ, ਸਾਡੀ ਮਜਬੂਰੀ ਨਹੀਂ ਹੈ। ਅਸੀਂ ਤਾਂ ਸਾਡੇ ਕੋਲ ਤਾਂ ਦਸ ਦਸ ਵੀਹ ਵੀਹ ਕਰੋੜ ਦੀਆਂ ਕਾਰਾਂ ਚੜ੍ਹਨ ਨੂੰ ਹੈ। ਸਾਡੇ ਤਾਂ ਜਿਹੜੇ ਲੋਕ ਹੈ ਆਪਣੇ ਹਵਾਈ ਜਹਾਜ਼ ਰੱਖੀ ਬੈਠੇ ਨੇ, ਉੱਥੇ ਲੋਕ ਭੁੱਖੇ ਮਰ ਰਹੇ ਨੇ, ਜਿਸ ਕਰਕੇ ਪਾਕਿਸਤਾਨ ਦੀ ਇਹ ਮਜਬੂਰੀ ਹੈ ਇਹ ਜੰਗ ਕਰਨਾ।
ਤਾਂ ਬਿਲਕੁਲ ਇਹ ਹਿੰਦੂ ਸੰਗਠਨਾਂ ਦੇ ਵੱਲੋਂ ਮਿਲ ਕੇ ਅੱਜ ਬੈਠਕ ਕੀਤੀ ਗਈ ਹੈ। ਇਹਨਾਂ ਦਾ ਸਾਰਿਆਂ ਦਾ ਕਹਿਣਾ ਕਿ ਜੇਕਰ ਕੱਲ੍ਹ ਨੂੰ ਕੋਈ ਅਜਿਹੇ ਹਾਲਾਤ ਬਣਦੇ ਆ, ਦੇਸ਼ ਨੂੰ ਕਿਤੇ ਵੀ ਸਾਡੀ ਲੋੜ ਪੈਂਦੀ ਹੈ, ਤਾਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਆਪਣੇ ਦੇਸ਼ ਵਾਸੀਆਂ ਦੇ ਨਾਲ ਖੜਾਂਗੇ, ਦੇਸ਼ ਦੀ ਆਰਮੀ ਦੇ ਨਾਲ, ਦੇਸ਼ ਦੀ ਸਰਕਾਰ ਦੇ ਨਾਲ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸੈਲਫ ਡਿਫੈਂਸ ਮਿਨਿਸਟਰ ਜਿਹੜੇ ਰੱਖਿਆ ਮੰਤਰੀ ਸਾਡੇ ਰਾਜਨਾਥ ਤੇ ਤਮਾਮ ਸੈਨਾ ਦੇ ਮੁਖੀਆਂ ਦੇ ਵੱਲੋਂ ਜੋ ਇਹ ਕਾਰਵਾਈ ਕੀਤੀ ਗਈ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, S M T V Patiala.